ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਕਿਸੇ ਵੀਰ ਨੇ ਇੱਕ ਦਿਨ ਸਵਾਲ ਕੀਤਾ ਕਿ ਗਿਆਨੀ ਜੀ, ਭੇਡ ਚਾਲ ਕੀ ਹੁੰਦੀ ਹੈ? ਪੜ੍ਹੇ ਲਿਖੇ, ਸਮਝਦਾਰ, ਗਿਆਨਵਾਨ, ਸੂਝਵਾਨ ਲੋਕ ਭੇਡ ਚਾਲ ਵਿੱਚ ਫਸ ਕੇ ਕਿਵੇਂ ਧਰਮੀ ਪੁਰਸ਼ਾਂ ਦੇ ਜਾਲ ਵਿੱਚ ਫਸ ਜਾਂਦੇ ਨੇ? ਮੈਂ ਇੱਕ ਦਿਨ ਇਤਿਹਾਸ ਦੀ ਕਿਤਾਬ ਪੜ੍ਹ ਰਿਹਾ ਸਾਂ, ਜਿਹਦੇ ਵਿੱਚ ਜ਼ਿਕਰ ਆਇਆ ਬੀਰਬਲ ਦਾ। ਬੀਰਬਲ ਤੇ ਅਕਬਰ ਨੇ ਸਵਾਲ ਕੀਤਾ ਸੀ ਕਿ ਭੇਡ ਚਾਲ ਕੀ ਹੁੰਦੀ ਹੈ, ਤੇ ਬੀਰਬਲ ਨੇ ਅਕਬਰ ਨੂੰ ਪੁੱਛਿਆ, ਬਾਦਸ਼ਾਹ ਸਲਾਮਤ, ਤੁਸੀਂ ਇਸ ਨੂੰ ਕਿਵੇਂ ਵੇਖਣਾ ਚਾਹੁੰਦੇ ਹੋ? ਤੇ ਅਕਬਰ ਬਾਦਸ਼ਾਹ ਕਹਿੰਦਾ ਕਿ ਮੈਂ ਪ੍ਰੈਕਟੀਕਲ ਰੂਪ ਵਿੱਚ ਵੇਖਣਾ ਚਾਹੁੰਦਾ ਕਿ ਪੜ੍ਹੇ ਲਿਖੇ, ਸਮਝਦਾਰ, ਗਿਆਨਵਾਨ ਲੋਕ ਇਹ ਭੇਡ ਚਾਲ ਵਿੱਚ ਕਿਵੇਂ ਫਸ ਜਾਂਦੇ ਨੇ। ਤੇ ਬੀਰਬਲ ਕਹਿੰਦਾ ਕਿ ਮੈਨੂੰ ਥੋੜ੍ਹਾ ਜਿਹਾ ਸਮਾਂ ਦਿਓ, ਮੈਂ ਥੋੜ੍ਹੇ ਦਿਨਾਂ ਤੱਕ ਬਾਦਸ਼ਾਹ ਸਲਾਮਤ ਤੁਹਾਡੀ ਇਸ ਗੱਲ ਦਾ ਤੁਹਾਨੂੰ ਉੱਤਰ ਦੇਵਾਂਗਾ। ਗੱਲ ਬੜੀ ਰੌਚਕ ਹੈ, ਧਿਆਨ ਨਾਲ ਸੁਣਨਾ। ਬੀਰਬਲ ਕਹਿੰਦਾ ਕਿ ਬਾਦਸ਼ਾਹ ਸਲਾਮਤ ਨੂੰ ਥੋੜ੍ਹੇ ਦਿਨਾਂ ਦਾ ਸਮਾਂ ਦਿਓ। ਪੰਜ ਕੁ ਦਿਨ ਦਾ ਸਮਾਂ ਲੈ ਕੇ ਬੀਰਬਲ ਆਪਣੇ ਪਿੰਡ ਚਲਾ ਗਿਆ। ਉਹਨੇ ਆਪਣੇ ਪਿੰਡ ਤੋਂ ਬਾਹਰ-ਬਾਹਰ ਜਾ ਕੇ, ਥੋੜ੍ਹਾ ਜਿਹਾ ਦੂਰ ਜਾ ਕੇ, ਪੰਜ ਸੱਤ ਦਸ ਪਿੰਡ ਛੱਡ ਕੇ, ਉਹਨੂੰ ਪਤਾ ਸੀ ਕਿ ਦੁਨੀਆ ਦੇ ਲੋਕ ਬੜੀ ਛੇਤੀ ਭੇਡ ਚਾਲ ਵਿੱਚ ਫਸਦੇ ਨੇ, ਕਿਉਂਕਿ ਕੁਝ ਪਾਉਣ ਵਾਸਤੇ ਕੁਝ ਖੋਹਣਾ ਪੈਂਦਾ ਹੈ, ਕੁਝ ਦਿਖਾਉਣ ਵਾਸਤੇ, ਦੁਨੀਆ ਦੇ ਲੋਕਾਂ ਨੂੰ ਭਰਮ ਜਾਲ 'ਚ ਫਸਾਉਣ ਵਾਸਤੇ ਕੁਝ ਨਾ ਕੁਝ ਢਕਵੰਜ ਰਚਣਾ ਪੈਂਦਾ ਹੈ। ਤੇ ਬੀਰਬਲ ਨੇ ਇੱਕ ਵਿਉਂਤ ਬਣਾਈ, ਇੱਕ ਢਕਵੰਜ ਰਚਿਆ। ਉਹ ਢਕਵੰਜ ਦੇ ਵਿੱਚ ਉਹਨੇ ਕੀ ਕੀਤਾ? ਪਿੰਡ ਤੋਂ ਬਾਹਰ-ਬਾਹਰ ਜਾ ਕੇ ਸਵੇਰੇ ਸਵੇਰੇ ਇੱਕ ਚੌਂਕੀ ਲਾਈ ਤੇ ਚੌਂਕੀ ਲਾ ਕੇ ਬੀਰਬਲ ਬਾਦਸ਼ਾਹ ਜਿਹੜਾ ਸੀ, ਬੀਰਬਲ ਜਿਹੜਾ ਸੀ, ਉਹਨੇ ਸਾਰੀ ਰਾਤ ਅੱਗ ਸੇਕੀ। ਸਿਆਲ ਦੀ ਰੁੱਤ ਸੀ, ਠੰਡ ਸੀ ਅੱਤ ਦੀ, ਔਰ ਲੋਕ ਉਸੇ ਰਸਤੇ ਤੋਂ ਦੀ ਬਾਹਰ ਸਵੇਰੇ ਸਵੇਰੇ ਜੰਗਲ ਪਾਣੀ ਜਾਂਦੇ ਸਨ। ਤੇ ਬੀਰਬਲ ਜਿਹੜਾ ਸੀ, ਉਸ ਵਕਤ ਸਾਰੀ ਰਾਤ ਅੱਗ ਸੇਕਦਾ ਰਿਹਾ। ਸਵੇਰ ਸਵਾਰ ਦੇ ਨਾਲ ਉਹਨੇ ਆਪਣੇ ਕੱਪੜੇ ਵੀ ਉਤਾਰ ਦਿੱਤੇ ਤੇ ਉਹਨੇ ਸਾਰਾ ਕੁਝ ਉਤਾਰ ਕੇ ਤੇ ਉਹ ਬੀਰਬਲ ਜਿਹੜਾ ਸੀ, ਉਹ ਚੌਂਕੀ ਲਾ ਕੇ ਅੱਖਾਂ ਬੰਦ ਕਰਕੇ ਲਾਗੇ ਬਹਿ ਗਿਆ ਤੇ ਚੌਂਕੀ ਦੇ ਉੱਤੇ ਉਹਨੇ ਇੱਕ ਗੋਲਡਨ ਕਲਰ ਦੀ ਜੁੱਤੀ ਰੱਖ ਲਈ। ਜਦੋਂ ਜੁੱਤੀ ਰੱਖੀ, ਸਵੇਰੇ ਸਵੇਰੇ ਇੱਕ ਬੰਦਾ ਬਾਹਰ ਆਇਆ ਜੰਗਲ ਪਾਣੀ ਵਾਸਤੇ। ਉਹਨੇ ਵੇਖਿਆ ਵੀ ਬਾਬਾ ਜੀ ਦੀਆਂ ਅੱਖਾਂ ਬੰਦ ਨੇ। ਬੀਰਬਲ ਨੇ ਬਾਬਿਆਂ ਵਰਗਾ ਲਿਬਾਸ ਧਾਰਨ ਕਰ ਲਿਆ ਤੇ ਉਹਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਜਿਹੜਾ ਪਿੰਡ ਦਾ ਬੰਦਾ ਸਵੇਰੇ ਸਵੇਰੇ ਬਾਹਰ ਆਇਆ, ਉਹਨੇ ਆ ਕੇ ਵੇਖਿਆ ਬਾਬਾ ਜੀ ਦੀ ਅੱਖਾਂ ਬੰਦ ਨੇ ਤੇ ਚੌਂਕੀ ਦੇ ਉੱਤੇ ਕੇਵਲ ਇੱਕ ਗੋਲਡਨ ਕਲਰ ਦੀ ਜੁੱਤੀ ਪਈ ਆ। ਲੱਗਦਾ ਹੈ ਕਿ ਉਹ ਜਿਹੜੀ ਦੂਜੀ ਜੁੱਤੀ ਹੈ, ਕੋਈ ਕੁੱਤਾ ਚੁੱਕ ਕੇ ਲੈ ਗਿਆ ਜਾਂ ਕੋਈ ਬੰਦਾ ਚੁੱਕ ਕੇ ਲੈ ਗਿਆ, ਜਿਹੜਾ ਬਾਬੇ ਨੂੰ ਪਤਾ ਨਹੀਂ। ਜਦੋਂ ਇੰਨੀ ਗੱਲ ਹੋਈ ਤੇ ਉਸ ਬੰਦੇ ਨੇ ਕੋਲ ਆ ਕੇ ਦੋ ਚਾਰ ਆਵਾਜ਼ਾਂ ਮਾਰੀਆਂ ਬੀਰਬਲ ਨੂੰ। ਬੀਰਬਲ ਨੇ ਅੱਖ ਹੀ ਨਹੀਂ ਖੋਲ੍ਹੀ। ਇੰਜ ਲੱਗੇ ਅਗਲੇ ਨੂੰ ਕਿ ਜਿਵੇਂ ਇਹ ਬੜਾ ਸਮਾਧੀ ਵਿੱਚ ਗੜੂੰਦ ਹੁੰਦਾ ਤੇ ਸਿਆਲ ਦੀ ਰੁੱਤ 'ਚ ਕੱਪੜੇ ਉਤਾਰ ਕੇ ਔਰ ਧਰਮੀ ਪੁਰਸ਼ ਬਣਨ ਦਾ ਢਕਵੰਜ ਰਚ ਰਿਹਾ ਸੀ ਵੀ ਮੈਂ ਬਹੁਤ ਭਗਤੀ ਕਰਦਾ ਤੇ ਮੇਰੇ ਤੇ ਠੰਡ ਦਾ ਕੋਈ ਅਸਰ ਨਹੀਂ ਹੁੰਦਾ। ਇਸ ਗੱਲ ਨੂੰ ਲੈ ਕੇ ਜਦੋਂ ਬੀਰਬਲ ਬਾਦਸ਼ਾਹ ਅਕਬਰ ਦਾ ਹੁਕਮ ਮੰਨ ਕੇ ਇੱਥੇ ਆਇਆ ਸੀ ਤੇ ਬੀਰਬਲ ਨੇ ਉਸ ਵਕਤ ਚੌਂਕੀ ਉੱਤੇ ਰੱਖੀ ਹੋਈ ਜੁੱਤੀ, ਜਦੋਂ ਬੰਦੇ ਨੇ ਚਾਰ ਪੰਜ ਆਵਾਜ਼ਾਂ ਮਾਰੀਆਂ, ਹੌਲੀ ਜਿਹੀ ਕਰਕੇ ਅੱਖ ਖੋਲ੍ਹੀ। ਕਹਿਣ ਲੱਗਾ, ਦੱਸੋ ਜੀ ਕੀ ਕਹਿਣਾ ਚਾਹੁੰਦੇ ਹੋ? ਕਹਿੰਦੇ, ਬਾਬਾ ਜੀ ਲੱਗਦਾ ਤੁਹਾਡੀ ਇੱਕ ਜੁੱਤੀ ਕੋਈ ਕੁੱਤਾ ਚੁੱਕ ਕੇ ਲੈ ਗਿਆ ਤੇ ਇੱਕ ਰਹਿ ਗਈ। ਉਹ ਕਹਿੰਦਾ, ਕੁੱਤਾ ਨਹੀਂ ਚੁੱਕ ਕੇ ਲੈ ਗਿਆ ਭਲਿਆ ਪੁਰਸ਼ ਹੈ, ਇਹ ਰੱਬ ਦੇ ਘਰ ਚੋਂ ਇੱਕੋ ਹੀ ਮਿਲੀ ਹੈ। ਉਹ ਬੰਦਾ ਬੜਾ ਹੈਰਾਨ ਹੋਇਆ ਕਿ ਰੱਬ ਦੇ ਘਰ ਚੋਂ ਇੱਕੋ ਜੁੱਤੀ ਮਿਲੀ ਹੈ, ਬਾਬਾ ਜੀ ਦੂਜੀ ਕਿੱਥੇ ਹੈ? ਤੇ ਬੀਰਬਲ ਕਹਿਣ ਲੱਗਾ ਵੀ ਉਹ ਦੂਜੀ ਜੁੱਤੀ ਜਿਹੜੀ ਹੈ ਉਹ ਮਿਲੀ ਨਹੀਂ, ਇੱਕ ਜੁੱਤੀ ਮਿਲੀ ਹੈ। ਕਹਿੰਦਾ ਕਾਹਦੇ ਵਾਸਤੇ? ਬੀਰਬਲ ਕਹਿੰਦਾ ਲੋਕਾਂ ਦਾ ਉਧਾਰ ਕਰਨ ਵਾਸਤੇ, ਪਰ ਇੱਕ ਸ਼ਰਤ ਹੈ, ਤੈਨੂੰ ਦੱਸ ਦਿੱਤਾ, ਤੂੰ ਕਿਸੇ ਲਾਗੇ ਗੱਲ ਨਹੀਂ ਕਰਨੀ। ਬਾਬੇ ਇੱਦਾਂ ਹੀ ਕਰਦੇ ਨੇ, ਜਿਹੜੀ ਗੱਲ ਕਹਿੰਦੇ ਨੇ ਭਲਿਆ ਤੈਨੂੰ ਦੱਸ ਦਿੱਤਾ, ਤੂੰ ਕਿਸੇ ਲਾਗੇ ਗੱਲ ਨਹੀਂ ਕਰਨੀ, ਇਹਦਾ ਮਤਲਬ ਇਹ ਹੁੰਦਾ ਵੀ ਉਹ ਬੰਦਾ ਜ਼ਰੂਰ ਗੱਲ ਕਰਦਾ। ਉਹਨੇ ਜਦੋਂ ਇੰਨੀ ਗੱਲ ਕਹੀ ਵੀ ਦੂਜੇ ਲਾਗੇ ਗੱਲ ਨਹੀਂ ਕਰਨੀ, ਤੇ ਉਹ ਕਹਿੰਦਾ ਬਾਬਾ ਜੀ ਵੀ ਮੈਂ ਬੜੇ ਪਾਪ ਕੀਤੇ ਨੇ, ਮੇਰੇ ਤੇ ਕਿਰਪਾ ਕਰੋ, ਪਹਿਲਾਂ ਮੇਰਾ ਉਧਾਰ ਕਰੋ। ਤੇ ਉਧਾਰ ਦੇ ਵਿੱਚ ਉਹਨੇ ਕੀ ਕਿਹਾ ਵੀ ਉਹ ਕਹਿੰਦਾ ਵੀ ਸਿਰ ਨੀਵਾਂ ਕਰ, ਇਹ ਜੁੱਤੀ ਤੇਰੇ ਸਿਰ 'ਚ ਵੱਜੇਗੀ ਤੇ ਤੈਨੂੰ ਸਵਰਗ ਦਾ ਝੂਟਾ ਆਏਗਾ, ਤੇਰੇ ਪਿਛਲੇ ਸਾਰੇ ਪਾਪ ਕੱਟੇ ਜਾਣਗੇ, ਤੂੰ ਅੱਗੇ 'ਚ ਸਵਰਗ ਚਲਾ ਜਾਏ। ਹਰ ਬੰਦਾ ਇਹੀ ਕੁਝ ਚਾਹੁੰਦਾ ਹੈ ਕਿ ਨਾ ਕੋਈ ਧਰਮ ਕਰਮ ਕਰਾਂ, ਨਾ ਕੋਈ ਬੰਦਗੀ ਕਰਾਂ, ਨਾ ਸਿਮਰਨ ਕਰਾਂ ਤੇ ਨਾ ਹੀ ਪਰਮਾਤਮਾ ਦਾ ਨਾਮ ਜਪਾਂ, ਨਾ ਨਸ਼ੇ ਪੱਤੇ ਤਿਆਗਾਂ, ਤੇ ਮੇਰਾ ਉੱਦਾਂ ਹੀ ਕੋਈ ਬਾਬਾ ਮਿਲ ਜੇ ਜਿਹੜਾ ਉਧਾਰ ਕਰ ਦੇ। ਉਹਨੇ ਸਿਰ ਨੀਵਾਂ ਕੀਤਾ, ਬੀਰਬਲ ਨੇ ਖਿੱਚ ਕੇ ਸਿਰ ਦੇ ਵਿੱਚ ਜੁੱਤੀ ਮਾਰੀ, ਸਿਰ ਚਕਰਾਇਆ ਤੇ ਬੀਰਬਲ ਕਹਿੰਦਾ ਆਇਆ ਸਵਰਗ ਦਾ ਝੂਟਾ। ਉਹਨੇ ਕਿਹੜਾ ਸਵਰਗ ਵੇਖਿਆ? ਕਹਿੰਦਾ ਹਾਂਜੀ ਬਾਬਾ ਜੀ ਸਵਰਗ ਦਾ ਝੂਟਾ ਆ ਗਿਆ। ਔਰ ਇਸੇ ਤਰ੍ਹਾਂ ਉਹ ਘਰ ਗਿਆ, ਉਹ ਘਰ ਵਾਲੀ ਲਾਗੇ ਜਾ ਕੇ ਸਵੇਰੇ ਸਵੇਰੇ ਬੜਾ ਖੁਸ਼, ਤੇ ਘਰ ਵਾਲੀ ਵੇਖੇ ਵੀ ਅੱਗੇ ਤੇ ਰੋਜ਼ ਖਿਝਿਆ ਹੁੰਦਾ ਸੀ ਤੇ ਅੱਜ ਸਵੇਰੇ ਸਵੇਰੇ ਬੜਾ ਖੁਸ਼ ਹੈ, ਇਹਦੇ ਚਿਹਰੇ ਤੇ ਬੜੀ ਰੌਣਕ ਹੈ, ਕੋਈ ਗੱਲ ਹੈਗੀ ਆ। ਘਰ ਵਾਲੀ ਨੇ ਬੜੇ ਪਿਆਰ 'ਚ ਪੁੱਛਿਆ, ਭਾਈ ਸਾਹਿਬ ਵੀ ਕੀ ਗੱਲ ਅੱਜ ਬੜੇ ਪਤੀ ਦੇਵ ਸਵੇਰੇ ਸਵੇਰੇ ਖੁਸ਼ ਨਜ਼ਰ ਆ ਰਹੇ? ਉਹ ਕਹਿੰਦਾ ਵੈਸੇ ਹੁਣ ਮੈਂ ਦੱਸਣਾ ਤੇ ਨਹੀਂ ਸੀ, ਬਾਬਾ ਜੀ ਨੇ ਕਿਹਾ, ਗੱਲ ਮੂੰਹੋਂ ਨਿਕਲ ਗਈ, ਪਰ ਚਲੋ ਤੂੰ ਅਰਧੰਗਣੀ ਹੈ, ਤੇਰੇ ਲਾਗੇ ਗੱਲ ਕਰ ਦਿੰਦੇ ਆ ਵੀ ਮੇਰਾ ਤੇ ਅੱਜ ਉਧਾਰ ਹੋ ਗਿਆ, ਮੇਰਾ ਤੇ ਅੱਜ ਪਾਰ ਉਤਾਰਾ ਹੋ ਗਿਆ, ਮੇਰੇ ਤੇ ਪਿਛਲੇ ਸਾਰੇ ਪਾਪ ਕੱਟੇ ਗਏ ਨੇ ਤੇ ਅੱਗੇ ਤੋਂ ਮੈਨੂੰ ਸਵਰਗ ਪ੍ਰਾਪਤ ਹੋ ਗਿਆ। ਉਹ ਕਹਿੰਦੀ ਵੇਖ ਆਪਾਂ ਪਤੀ ਦੇਵ ਇੱਥੇ ਦੋਨੇ ਜਾਣੇ ਇਕੱਠੇ ਰਹਿੰਦੇ ਕਿ ਸਵਰਗ 'ਚ ਤੂੰ ਇਕੱਲਾ ਹੀ ਰਹੇਗਾ? ਉਹ ਕਹਿਣ ਲੱਗਾ ਜੀ ਸਵਰਗ 'ਚ ਤੂੰ ਇਕੱਲਾ ਹੀ ਰਹੇਗਾ ਵੀ ਉੱਥੇ ਵੀ ਮੈਨੂੰ ਲੈ ਚਲੋ। ਕਹਿੰਦਾ ਚਲੋ ਬਾਬੇ ਨੇ ਤੇ ਕਿਹਾ ਸੀ ਕਿਸੇ ਨਾਲ ਗੱਲ ਨਾ ਕਰੀਂ, ਵੀ ਆਪਾਂ ਜਾ ਕੇ ਬੇਨਤੀ ਕਰ ਲੈਂਦੇ ਹਾਂ ਤੇ ਸ਼ਾਇਦ ਤੇਰਾ ਵੀ ਪਾਰ ਉਤਾਰਾ ਹੋ ਜੇ। ਤੇ ਬੀਰਬਲ ਜਿਹੜਾ ਸੀ ਉਹਨੂੰ ਨਾਲ ਲੈ ਗਿਆ, ਉਹ ਬਾ ਬੀਰਬਲ ਦੇ ਕੋਲ ਲੈ ਕੇ ਆ ਗਿਆ ਘਰ ਵਾਲੀ ਨੂੰ। ਤੇ ਬੀਰਬਲ ਕਹਿੰਦਾ ਭਗਤਾ ਤੈਨੂੰ ਤੇ ਕਿਹਾ ਸੀ ਕਿਸੇ ਲਾਗੇ ਦੱਸਣਾ। ਕਹਿੰਦਾ ਨਹੀਂ ਬਾਬਾ ਜੀ ਕਿਸੇ ਲਾਗੇ ਤੇ ਨਹੀਂ, ਮੈਂ ਘਰ ਵਾਲੀ ਹੈ ਮੇਰੀ, ਤੇ ਕਿਰਪਾ ਕਰਕੇ ਸਵਰਗ 'ਚ ਇਹਨੇ ਵੀ ਬੜੇ ਪਾਪ ਕੀਤੇ ਨੇ, ਕੱਟ ਦਿਓ ਤੇ ਇਹਨੂੰ ਵੀ ਸਵਰਗ 'ਚ ਥਾਂ ਮਿਲ ਜੇ। ਉਹ ਕਹਿੰਦਾ ਫਿਰ ਸਿਰ ਨੀਵਾਂ ਕਰ, ਪਰ ਕਿਸੇ ਲਾਗੇ ਨਾ ਗੱਲ ਕਰੀਂ। ਉਹਨੇ ਵੀ ਸਿਰ ਨੀਵਾਂ ਕੀਤਾ, ਬੀਰਬਲ ਨੇ ਖਿੱਚ ਕੇ ਸਿਰ 'ਚ ਜੁੱਤੀ ਮਾਰੀ, ਉਹਦਾ ਸਿਰ ਚਕਰਾਇਆ। ਕਹਿੰਦਾ ਆਇਆ ਸਵਰਗ ਦਾ ਝੂਟਾ। ਉਹਨੇ ਕਿਹੜਾ ਸਵਰਗ ਵੇਖਿਆ ਸੀ? ਕਹਿੰਦੀ ਹਾਂਜੀ ਹਾਂਜੀ ਬਾਬਾ ਜੀ ਆ ਗਏ। ਇਸੇ ਤਰ੍ਹਾਂ ਜਦੋਂ ਦੋਨਾਂ ਨੇ ਸਵਰਗ ਪ੍ਰਾਪਤ ਕਰ ਲਏ ਤੇ ਬੰਦਾ ਤੇ ਫਿਰ ਦਿਲ 'ਚ ਗੱਲ ਰੱਖ ਲਏਗਾ, ਪਰ ਜਨਾਨੀ ਦੇ ਦਿਲ 'ਚ ਗੱਲ ਕਿੱਥੋਂ ਠਹਿਰਦੀ ਹੈ? ਉਹ ਜਿਹਦੇ ਲਾਗੇ ਬਹਿੰਦੀ ਸੀ, ਭੈਣ ਲਾਗੇ, ਉਹਦੇ ਲਾਗੇ ਜਾ ਕੇ ਗੱਲ ਕਰ ਕਰੇ। ਉਹ ਭੈਣ ਕਹਿਣ ਲੱਗੀ ਵੀ ਭੈਣਾ, ਵੈਸੇ ਅੱਜ ਮੇਰੇ ਮੇਰੇ ਤੇ ਬੜੀ ਕਿਰਪਾ ਹੋਈ ਹੈ। ਦੂਜੀ ਭੈਣ ਕਹਿੰਦੀ ਵੀ ਕੀ ਗੱਲ, ਤੂੰ ਵੀ ਬੜੀ ਖੁਸ਼ ਨਜ਼ਰ ਆ ਰਹੀ। ਕਹਿੰਦੀ ਬੜੀ ਕਿਰਪਾ ਹੀ, ਵੈਸੇ ਬਾਬੇ ਨੇ ਤੇ ਕਿਹਾ ਕਿਸੇ ਲਾਗੇ ਦੱਸੀ ਨਾ, ਪਰ ਸਾਡਾ ਦੋਵਾਂ ਦਾ ਪਿਆਰ ਹੈ, ਮੈਂ ਦੱਸੇ ਤੋਂ ਬਿਨਾਂ ਰਹਿ ਨਹੀਂ ਸਕਦੀ, ਤੇ ਮੈਂ ਤੈਨੂੰ ਦੱਸਣਾ ਚਾਹੁੰਦੀ ਆ ਵੀ ਇਦਾਂ ਕਰਕੇ ਜਿਹੜਾ ਉਹ ਮੈਨੂੰ ਸਵਰਗ ਪ੍ਰਾਪਤ ਹੋਇਆ। ਬਾਹਰ ਇੱਕ ਬਾਬਾ ਆਇਆ ਤੇ ਉਹਦੇ ਉਹ ਸਿਰ ਦੇ ਵਿੱਚ ਜੁੱਤੀ ਮਾਰਦਾ ਤੇ ਜਿਹਦੇ ਨਾਲ ਲੋਕਾਂ ਨੂੰ ਸਵਰਗ ਦਾ ਝੂਟਾ ਆਉਂਦਾ ਤੇ ਸਵਰਗ ਪ੍ਰਾਪਤ ਹੋ ਜਾਂਦਾ, ਪਿਛਲੇ ਸਾਰੇ ਪਾਪ ਕੱਟੇ ਜਾਂਦੇ। ਉਹ ਕਹਿੰਦੀ ਭੈਣਾ, ਅਸੀਂ ਇੱਥੇ ਦੋਨੇ ਇਕੱਲੀਆਂ ਸਾਰਾ ਦਿਨ ਬਹਿ ਰਹਿੰਦੀਆਂ ਤੇ ਉੱਥੇ ਤੂੰ ਸਵਰਗ 'ਚ ਇਕੱਲੀ ਬਹਿ ਰਹੀ। ਉਹਨੇ ਉਹਨੂੰ ਦੱਸ ਦਿੱਤਾ। ਉਹਨੇ ਅੱਗੇ ਗੱਲ ਮੁੱਕਦੀ ਕਿ ਉਹਨਾਂ ਸਾਰੇ ਨੇ ਇੱਕ ਦੂਜੇ ਦੇ ਅੱਗੇ ਰੌਲਾ ਪੈ ਗਿਆ ਕਿ ਬਾਹਰ ਇੱਕ ਬਾਬਾ ਆਇਆ, ਉਹਨੂੰ ਸਵਰਗ ਤੋਂ ਇੱਕ ਜੁੱਤੀ ਮਿਲੀ ਹੈ, ਜਿਹੜਾ ਖਾਂਦਾ ਉਹਦੇ ਪਿਛਲੇ ਸਾਰੇ ਪਾਪ ਕੱਟੇ ਜਾਂਦੇ ਨੇ, ਅੱਗੇ ਤੋਂ ਉਹਨੂੰ ਸਵਰਗ ਦਾ ਝੂਟਾ ਮਿਲ ਜਾਂਦਾ ਤੇ ਸਵਰਗ ਪ੍ਰਾਪਤ ਹੋ ਜਾਂਦਾ। ਲੋਕਾਂ ਦੀਆਂ ਕਤਾਰਾਂ ਲੱਗ ਗਈਆਂ ਸਵਰਗ ਲੈਣ ਵਾਲਿਆਂ ਦੀਆਂ। ਹੁਣ ਲੋਕ ਆਉਂਦੇ ਨੇ, ਭੇਟਾਵਾਂ ਅੱਗੇ ਰੱਖਦੇ ਨੇ ਬਾਬੇ ਦੇ ਤੇ ਸਿਰ ਨੀਵਾਂ ਕਰਕੇ ਬਾਬੇ ਤੋਂ ਜੁੱਤੀ ਖਾ ਖਾ ਕੇ ਤੁਰੇ ਜਾਂਦੇ ਨੇ। ਕਤਾਰਾਂ ਲੱਗ ਗਈਆਂ। ਗੱਲ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਹੀ ਅਕਬਰ ਤੱਕ ਪਹੁੰਚ ਗਈ। ਅਕਬਰ ਕਹਿੰਦਾ ਮੈਂ ਬਾਦਸ਼ਾਹ ਆ, ਪਾਪ ਤੇ ਮੈਂ ਵੀ ਬੜੇ ਕੀਤੇ ਨੇ, ਚਲੋ ਚੰਗਾ ਹੋਇਆ ਵੀ ਜੇ ਕਿਤੇ ਇਦਾਂ ਦਾ ਕੰਮ ਬਣ ਜੇ ਵੀ ਜੇ ਇਕੱਲਾ ਸਿਰ ਨੀਵਾਂ ਕਰਕੇ ਜੁੱਤੀ ਖਾਣ ਦੇ ਨਾਲ ਸਵਰਗ ਪ੍ਰਾਪਤ ਹੁੰਦਾ ਹੋਵੇ ਤੇ ਮੈਂ ਕਿਉਂ ਪਿੱਛੇ ਰਵਾਂ। ਅਕਬਰ ਬਾਦਸ਼ਾਹ ਵੀ ਚੱਲ ਕੇ ਆ ਗਿਆ। ਜਦੋਂ ਆਇਆ ਤੇ ਬੜੇ ਲੋਕ ਕਤਾਰ 'ਚ ਲੱਗੇ ਸਨ ਤੇ ਅਕਬਰ ਬਾਦਸ਼ਾਹ ਵੀਆਈਪੀ ਲਾਈਨ 'ਚ ਚੱਲ ਕੇ ਸਿੱਧਾ ਅੱਗੇ ਪਹੁੰਚ ਗਿਆ। ਜਦੋਂ ਅਕਬਰ ਨੇ ਵੀ ਲੋਕਾਂ ਦੀ ਤਰ੍ਹਾਂ ਜਾ ਕੇ ਬਾਬੇ ਦੇ ਅੱਗੇ ਸਿਰ ਨੀਵਾਂ ਕੀਤਾ ਤੇ ਬੀਰਬਲ ਨੇ ਹੌਲੀ ਜਿਹੀ ਕਰਕੇ ਅਕਬਰ ਦੀ ਬਾਂਹ ਫੜ ਲਈ, ਕਹਿੰਦਾ ਬਾਦਸ਼ਾਹ ਸਲਾਮਤ, ਅੱਜ ਤੋਂ ਕੁਝ ਦਿਨ ਪਹਿਲਾਂ ਤੂੰ ਮੇਰੇ ਤੇ ਇੱਕ ਸਵਾਲ ਕੀਤਾ ਸੀ ਕਿ ਭੇਡ ਚਾਲ ਕੀ ਹੁੰਦੀ ਹੈ, ਪੜ੍ਹੇ ਲਿਖੇ ਸਮਝਦਾਰ ਗਿਆਨਵਾਨ ਸੂਝਵਾਨ ਲੋਕ ਇਹ ਭੇਡ ਚਾਲ ਵਿੱਚ ਕਿਵੇਂ ਫਸਦੇ ਨੇ, ਤੇ ਮੈਂ ਤੈਨੂੰ ਕਿਹਾ ਸੀ ਮੈਂ ਚਾਰ ਪੰਜ ਦਿਨਾਂ 'ਚ ਪ੍ਰੈਕਟੀਕਲ ਰੂਪ ਵਿੱਚ ਤੈਨੂੰ ਦੱਸਾਂਗਾ। ਆ ਵੇਖ ਅੱਜ ਕਿੰਨੀਆਂ ਭੇਡਾਂ ਇਸ ਚਾਲ ਵਿੱਚ ਪਰੋਈਆਂ ਨੇ ਤੇ ਇਹ ਭੇਡਾਂ ਸਾਰੀਆਂ ਜਿਹੜੀਆਂ ਨੇ ਇਹ ਚਾਲ ਵਿੱਚ ਫਸੀਆਂ ਹੋਈਆਂ ਨੇ, ਇਹ ਸਵਰਗ ਲੈਣ ਵਾਸਤੇ ਪਹੁੰਚ ਰਹੀਆਂ ਨੇ, ਤੇ ਤੇਰੇ ਤੋਂ ਵੱਧ ਸੂਝਵਾਨ ਤੇ ਗਿਆਨਵਾਨ ਹੋਰ ਕੌਣ ਹੋ ਸਕਦਾ ਹੈ? ਜਦੋਂ ਧਰਮ ਦੀ ਗੱਲ ਆਉਂਦੀ ਹੈ ਉੱਥੇ ਆ ਕੇ ਤੇਰੇ ਵਰਗੇ ਸੂਝਵਾਨ ਵੀ ਫੇਲ ਹੋ ਜਾਂਦੇ ਨੇ। ਆ ਵੇਖ ਤੂੰ ਵੀ ਉਹ ਭੇਡ ਚਾਲ ਦੇ ਵਿੱਚ ਫਸਿਆ ਹੋਇਆ ਇੱਥੇ ਸਵਰਗ ਲੈਣ ਵਾਸਤੇ ਪਹੁੰਚ ਗਿਆ, ਦੱਸ ਹੁਣ ਤੈਨੂੰ ਸਵਰਗ ਦਈਏ ਜਾਂ ਨਾ ਦਈਏ? ਅਕਬਰ ਬਾਦਸ਼ਾਹ ਕਹਿੰਦਾ ਭਾਈ ਮੈਨੂੰ ਇਦਾਂ ਦਾ ਸਵਰਗ ਨਹੀਂ ਚਾਹੀਦਾ। ਅਸਲ ਵਿੱਚ ਕਹਾਣੀ ਦਾ ਤੱਤ ਨਿਚੋੜ ਇਹ ਹੈ ਕਿ ਧਰਮ ਦੇ ਨਾਮ ਦੇ ਉੱਤੇ ਆ ਕੇ ਸਾਡੇ ਬਾਬੇ ਦੁਨੀਆਦਾਰਾਂ ਦੇ ਲੋਕਾਂ ਨੂੰ ਗੁੰਮਰਾਹ ਕਰਨ ਵਾਲੇ, ਇੱਦਾਂ ਕਈ ਵਾਰੀ ਦੁਨੀਆ ਦੇ ਉੱਤੇ ਢਕਵੰਜ ਰਚਦੇ ਨੇ ਤੇ ਬੜੇ ਬੜੇ ਪੜ੍ਹੇ ਲਿਖੇ ਸੂਝਵਾਨ ਗਿਆਨਵਾਨ ਲੋਕ ਵੀ ਜਿਹੜੇ ਨੇ ਧਰਮ ਤੋਂ ਅਧੂਰੇ ਹੋਣ ਕਰਕੇ, ਧਰਮ ਦਾ ਗਿਆਨ ਨਾ ਹੋਣ ਕਰਕੇ, ਧਰਮ ਦੀ ਸੋਝੀ ਨਾ ਹੋਣ ਕਰਕੇ ਇਹਨਾਂ ਢਕਵੰਜੀ ਬਾਬਿਆਂ ਦੇ ਜਾਲ ਵਿੱਚ ਜਾ ਕੇ ਫਸ ਜਾਂਦੇ ਨੇ। ਤੇ ਬੜੇ ਬੜੇ ਪੜ੍ਹੇ ਲਿਖੇ ਸੂਝਵਾਨ ਵਿਦਵਾਨ ਵੀ ਜਿਹੜੇ ਨੇ ਉਹ ਕਈ ਵਾਰੀ ਇਹਨਾਂ ਦੇ ਜਾਲ ਵਿੱਚ ਜਾ ਕੇ ਫਸਦੇ ਨੇ। ਬੇਨਤੀ ਹੈ ਕਿ ਇੱਦਾਂ ਆਪਾਂ ਭੇਡ ਚਾਲ ਵਿੱਚ ਨਾ ਫਸੀਏ। ਗੁਰੂ ਸਾਹਿਬ ਜੀ ਗੁਰਬਾਣੀ 'ਚ ਕਹਿੰਦੇ ਨੇ, ਦੇਖਾ ਦੇਖੀ ਸਭ ਕਰੇ ਮਨਮੁਖ ਬੂਝ ਨਾ ਪਾਏ। ਜਾਂ ਗੁਰੂ ਸਾਹਿਬ ਜੀ ਦੇ ਮੁਬਾਰਕ ਬਚਨ ਨੇ, ਅੰਧੇ ਕੈ ਰਾਹ ਦੱਸਿਆ ਅੰਧਾ ਹੋਏ ਸੋ ਜਾਏ, ਹੋਏ ਸੁਜਾਖਾ ਨਾਨਕਾ ਸੋ ਕਿਉ ਉੱਜੜ ਪਾਏ। ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਪਾਂ ਇੱਦਾਂ ਕਦੇ ਵੀ ਭੇਡ ਚਾਲ ਵਿੱਚ ਨਾ ਫਸੀਏ, ਦੇਖਾ ਦੇਖੀ ਵਿੱਚ ਨਾ ਫਸੀਏ, ਭੇਡ ਚਾਲ ਵਿੱਚ ਫਸ ਕੇ ਆਪਣਾ ਜੀਵਨ ਬਰਬਾਦ ਨਾ ਕਰੀਏ। ਧਰਮ ਦਾ ਗਿਆਨ ਪ੍ਰਾਪਤ ਕਰੀਏ, ਧਰਮ ਦੇ ਗਿਆਨ ਦੇ ਉੱਤੇ ਚੱਲਦਿਆਂ ਹੋਇਆਂ ਆਪਣਾ ਜੀਵਨ ਸਫਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।